ਇਹ ਹੈ ਜੀ ਛੱਪੜ ਬਣ ਕੇ ਤਿਆਰ ਹੋ ਗਿਆ ਜੀ ਰਵਿਦਾਸੀਆ ਭਾਈਚਾਰੇ ਦਾ। ਦਸ ਪੰਦਰਾਂ ਦਿਨ ਲੱਗੇ, ਬੜੀ ਮਿਹਨਤ ਕਰਨੀ ਪਈ। ਸੁਪਨਾ ਬੰਦਾ ਲਵੇ ਕਿਸੇ ਚੀਜ਼ ਦਾ ਤਾਂ ਸੁਪਨਾ ਪੂਰਾ ਹੋ ਹੀ ਜਾਂਦਾ। ਅਤੇ ਆਲੇ ਦੁਆਲੇ ਆਪਾਂ ਸਰਕਾਰ ਦੀਆਂ ਗਾਈਡਲਾਈਨਾਂ ਮੁਤਾਬਕ ਚਾਰ ਚਾਰ ਫੁੱਟ ਜਗ੍ਹਾ ਛੱਡ ਦਿੱਤੀ ਆ। ਇਹਦੇ ਉੱਪਰ ਲਾਵਾਂਗੇ ਆਪਾਂ ਸਫੈਦੇ, ਵਾਤਾਵਰਨ ਸਾਫ਼ ਰਹੂਗਾ। ਪੰਜਾਂ ਸੱਤਾਂ ਸਾਲਾਂ ਬਾਅਦ ਉਹੀ ਸਫੈਦੇ ਪੰਚਾਇਤ ਨੂੰ ਇਨਕਮ ਵੀ ਦੇਣਗੇ। ਇਹ ਪਿੰਡੋਂ ਡੇਢ ਕਿਲੋਮੀਟਰ ਦੂਰੀ 'ਤੇ ਹੈ ਜੀ ਹੱਡਾ ਰੋੜੀ। ਅਤੇ ਹੱਡਾ ਰੋੜੀ ਵਿੱਚ ਪਾਣੀ ਪਾਉਣ ਦਾ ਤਹੱਈਆ ਕੀਤਾ ਸੀ ਪੰਚਾਇਤ ਨੇ। ਇਹਦੇ ਵਿੱਚ ਸਿਰਫ ਰਵਿਦਾਸੀਆ ਭਾਈਚਾਰੇ ਦੇ ਘਰਾਂ ਦਾ ਹੀ ਪਾਣੀ ਪਊਗਾ। ਸੀਵਰੇਜ ਲਈ ਤਾਂ ਪੈਸਾ ਇੱਕ ਨਹੀਂ ਪਿਆ ਸਾਡੇ ਕੋਲ, ਪਰ ਹੌਲੀ ਹੌਲੀ ਕੁਛ ਸਰਕਾਰਾਂ ਤੋਂ, ਕੁਛ ਪਿੰਡ ਦੇ ਸਹਿਯੋਗ ਨਾਲ ਇੱਕ ਨਾ ਇੱਕ ਦਿਨ ਪਾਈਪਲਾਈਨ ਵੀ ਪੈ ਹੀ ਜਾਊਗੀ। ਛੇ ਮਹੀਨੇ ਤੱਕ ਪੈ ਜੂ, ਸਾਲ ਤੱਕ ਪੈ ਜੂ, ਡੇਢ ਸਾਲ ਤੱਕ, ਦੋ ਸਾਲ ਤੱਕ ਰਵਿਦਾਸੀਆ ਭਾਈਚਾਰੇ ਦੇ ਲੋਕਾਂ ਦਾ ਨਰਕ ਨਿਕਲ ਜੂ, ਕਿਉਂਕਿ ਜਿਹੜਾ ਛੱਪੜ ਹੈ ਉੱਥੇ ਉਹ ਬੜਾ ਉਹ ਰਵਿਦਾਸੀਆ ਭਾਈਚਾਰੇ ਦੇ ਘਰਾਂ ਦੇ ਵਿੱਚ ਆ। ਬਿਲਕੁਲ ਇੱਦਾਂ ਲੱਗਦਾ ਵੀ ਨਰਕ ਇੱਥੇ ਹੀ ਆ, ਅੱਗੇ ਪਿੱਛੇ ਕੁਛ ਨਹੀਂ। ਇਹਦੇ ਉੱਪਰ ਸਫੈਦੇ ਲਾਵਾਂਗੇ ਆਪਾਂ ਤਿੰਨ ਤਿੰਨ ਚਾਰ ਚਾਰ ਫੁੱਟ ਛੱਡ ਕੇ। ਇਹਦੀ ਪਟੜੀ ਬਣਾਵਾਂਗੇ, ਹਜੇ ਤਿਆਰ ਕਰਾਂਗੇ ਇਹਨੂੰ।
ਹੌਲੀ ਹੌਲੀ ਹੋ ਜੂ। ਪੋਕਲੈਨ ਲੱਗੀ ਹੋਈ ਆ, ਤਿੰਨ ਚਾਰ ਟਰਾਲੀਆਂ ਇੱਥੋਂ ਮਿੱਟੀ ਨਿਕਲ ਕੇ ਪਿੰਡ ਦੇ ਜਿਹੜੇ ਰਸਤੇ ਬਣਨ ਵਾਲੇ ਉੱਥੇ ਸਿੱਟੀ ਗਈ। ਲੱਖਾਂ ਰੁਪਏ ਦੀ ਭਰਤੀ ਪੈ ਗਈ, ਦੋ ਢਾਈ ਲੱਖ ਦੀ ਜੇ ਦੇਖਿਆ ਜਾਵੇ ਤਾਂ ਗਰਾਊਂਡ ਵਿੱਚ ਭਰਤੀ ਪੈ ਗਈ। ਇੱਕ ਪੰਥ ਦੋ ਕਾਜ, ਨਾਲੇ ਪੁੰਨ ਨਾਲੇ ਫਲੀਆਂ। ਤੇ ਅੱਜ ਸ਼ਾਮ ਤੱਕ ਇਹ ਛੱਪੜ ਤਿਆਰ ਹੋ ਜਾਵੇਗਾ ਜੀ। ਨਰਕ ਨਿਕਲ ਜੂਗਾ। ਲੋਕੀ ਯਾਦ ਕਰਨ ਨਾ ਕਰਨ ਕੋਈ ਗੱਲ ਨਹੀਂ, ਆਪਾਂ ਇਸ ਕੰਮ ਇਸ ਕਰਕੇ ਕੰਮ ਨਹੀਂ ਕਰ ਰਹੇ ਵੀ ਲੋਕ ਯਾਦ ਕਰਨ। ਇਹ ਯਾਦ ਨਾ ਕਰਨ ਕੋਈ ਗੱਲ ਨਹੀਂ, ਮਰਨ ਤੋਂ ਬਾਅਦ ਯਾਦ ਕਰਨਾ ਕੋਈ ਫਰਕ ਨਹੀਂ ਪੈਂਦਾ, ਜਿੰਨਾ ਮਰਜ਼ੀ ਕਿਸੇ ਨੂੰ ਯਾਦ ਕਰੋ। ਇਸ ਕਰਕੇ ਲੋਕ ਆਸੇ ਪਾਸੇ ਜਿਹੜੇ ਜਾਂਦੇ ਇੱਥੋਂ ਬੜੇ ਹੈਰਾਨ ਨੇ ਛੱਪੜ ਦੇਖ ਕੇ ਵੀ ਹੱਡਾ ਰੂੜੀ 'ਚ ਪਾਣੀ। ਉਹ ਇਸ ਕਰਕੇ ਵੀ ਹੈਰਾਨ ਹੈ ਕਿਉਂਕਿ ਅੱਧੇ ਪੰਜਾਬ ਦੀਆਂ ਜਿਹੜੀਆਂ ਹੱਡਾਂ ਰੂੜੀਆਂ ਤਾਂ ਲਗਭਗ ਲੋਕਾਂ ਨੇ ਵਾਹ ਲਈਆਂ। ਅੱਧੇ ਪੰਜਾਬ ਦੀਆਂ ਹੱਡਾਂ ਰੂੜੀਆਂ ਲੱਭਦੀਆਂ ਨਹੀਂ। ਆਹ ਜਿਹੜਾ ਗੰਦਾ ਮਾਲ ਇਹਨੂੰ ਡੰਪ ਕਰਾਂਗੇ ਆਪਾਂ। ਤੇ ਸ਼ਾਮ ਤੱਕ ਇਹਨੂੰ ਅੱਜ ਆਪਾਂ ਫਿਨਿਸ਼ ਰੋਡ ਦੇ ਦੇਣਾ, ਆਖਰੀ ਮੁਕਾਮ ਤੇ ਆ। ਚਲੋ ਠੀਕ ਠਾਕ, ਜਿਉਂਦੇ ਵਸਦੇ ਰਹੋ।